ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ। ਹੁਣ ਜਿਹੜੇ ਬੱਚਿਆਂ ਨੂੰ ਡਾਕੂਮੈਂਟ ਵੈਰੀਫਿਕੇਸ਼ਨ ਲਈ ਕਾਲ ਆਉਣੀ ਆ, ਦੇਖੋ ਜਿਹੜਾ ਮੈਂ ਤੁਹਾਨੂੰ ਸਾਰਿਆਂ ਨੂੰ, ਜਿਹੜੇ ਬੱਚੇ ਆਪਣੇ ਪਹਿਲਾਂ ਵੀਡੀਓਜ਼ ਦੇਖ ਰਹੇ ਨੇ ਤੇ ਹੁਣ ਜਿਹੜੇ ਬੱਚੇ ਇਹ ਵੀਡੀਓ ਅੱਜ ਪਹਿਲੀ ਵਾਰ ਦੇਖਣਗੇ, ਜਾਂ ਕਿਉਂਕਿ ਕੁਝ ਬੱਚਿਆਂ ਦੇ ਹੁਣ ਡੇਲੀ ਮਤਲਬ ਕਿ ਨਵੇਂ ਕਮੈਂਟ ਆਉਂਦੇ ਨੇ ਤੇ ਕੁਝ ਬੱਚਿਆਂ ਦੇ ਉਹੀ ਸਿਮਿਲਰ ਕਮੈਂਟ ਹੁੰਦੇ ਨੇ, ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਤੁਹਾਡੇ ਸਾਰੇ ਡਾਊਟ ਨੇ ਉਹ ਇੱਕ ਵੀਡੀਓ ਦੇ ਵਿੱਚ ਹੀ ਜਿਹੜੇ ਹੈਗੇ ਕਲੀਅਰ ਕੀਤੇ ਜਾਣ, ਤਾਂ ਜੋ ਤੁਹਾਨੂੰ ਜਿਹੜਾ ਹੈਗਾ ਮਤਲਬ ਕਿ ਕੁਛ ਆਪਾਂ YouTube ਤੋਂ ਜਦੋਂ ਚੀਜ਼ ਦੇਖਦੇ ਹਾਂ ਤਾਂ ਕਿਸੇ ਚੈਨਲ 'ਤੇ ਕਿਸ ਤਰੀਕੇ ਨਾਲ ਚੀਜ਼ ਨੂੰ ਡਿਫਾਈਨ ਕਰਿਆ ਹੁੰਦਾ ਅਤੇ ਕਿਸੇ ਚੈਨਲ ਦੇ ਉੱਤੇ ਮਤਲਬ ਕੋਈ ਕਿਸੇ ਤਰੀਕੇ ਨਾਲ ਕਿਸੇ ਚੀਜ਼ ਦਾ ਸੋਲਿਊਸ਼ਨ ਦੱਸਦਾ। ਪਰ ਮੈਂ ਤੁਹਾਡੇ ਲਈ ਜਿਹੜਾ ਹੈਗਾ ਬੈਸਟ ਵੇ ਸੋਚਦਾ ਕਿ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਹੀ ਜਿਹੜਾ ਸਿੰਗਲ ਜਗ੍ਹਾ 'ਤੇ ਤੁਹਾਨੂੰ ਸੋਲਿਊਸ਼ਨ ਮਿਲ ਜੇ ਅਤੇ ਤੁਸੀਂ ਆਪਣੇ ਡਾਕੂਮੈਂਟਸ ਦਾ ਅਗਰ ਤੁਹਾਡੀ ਕੋਈ ਗਲਤੀ ਆ ਜਾਂ ਤੁਹਾਨੂੰ ਕੋਈ ਆਪਣੇ ਡਾਕੂਮੈਂਟਸ ਦੇ ਵਿੱਚ ਕੋਈ ਮਤਲਬ ਕਿ ਮਿਸਟੇਕ ਲੱਗਦੀ ਹੈ, ਚਾਹੇ ਉਹ ਟਾਈਪਿੰਗ ਮਿਸਟੇਕ ਹੋਵੇ, ਚਾਹੇ ਉਹ ਅਪਡੇਟ ਦੇ ਰਿਲੇਟਡ ਹੋਵੇ, ਜਾਂ ਤੁਸੀਂ ਜ਼ਿਆਦਾ ਪੁਰਾਣੇ ਸਰਟੀਫਿਕੇਟਸ ਲਗਾਏ ਹੋਏ ਨੇ ਉਸ ਚੀਜ਼ ਦੇ ਨਾਲ ਮਤਲਬ ਕਿ ਚੀਜ਼ ਰਿਲੇਟਡ ਹੋਵੇ, ਕਿ ਜਿਹੜੇ ਤੁਹਾਡੇ ਸਾਰੇ ਡਾਊਟ ਨੇ ਉਹ ਇੱਕ ਵੀਡੀਓ ਦੇ ਵਿੱਚ ਕਲੀਅਰ ਹੋ ਜਾਣ। ਅਤੇ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਨੇ, ਸਾਰਿਆਂ ਤੋਂ ਪਹਿਲਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅਤੇ ਹੁਣ ਜਿਹੜੀਆਂ ਅੱਜ ਦੀਆਂ ਗੱਲਾਂ ਬਾਤਾਂ ਨੇ ਉਹ ਅੱਜ ਦੀ ਆਪਾਂ ਵੀਡੀਓ ਦੇ ਵਿੱਚ ਕਰਾਂਗੇ ਕਿ ਬੱਚਿਆਂ ਦੇ ਜਿਹੜੇ ਜਿਹੜੇ ਡਾਊਟ ਨੇ, ਕਿਸ ਪ੍ਰਕਾਰ ਦੇ ਡਾਊਟ ਨੇ। ਕੁਛ ਜਿਹੜਾ EWS ਜਿਹੜੇ ਸਰਟੀਫਿਕੇਟਸ ਨੇ ਉਹਨਾਂ ਬਾਰੇ ਮਤਲਬ ਕਿ ਬਹੁਤ ਜ਼ਿਆਦਾ ਡਾਊਟਸ ਆ ਰਹੇ ਨੇ, ਕਿਉਂਕਿ ਜਿਹੜੀ ਇਸ ਵਾਰ ਮੈਰਿਟ EWS ਜਿਹੜੇ ਮਤਲਬ ਕਿ ਕੈਟਾਗਰੀ ਦੀ ਬਹੁਤ ਘੱਟ ਗਈ ਆ, ਅਤੇ ਕੁਛ ਹੋਰ ਵੀ ਜਿਹੜੇ ਹੋਰ ਕੈਟਾਗਰੀਜ਼ ਦੇ ਡਾਊਟ ਨੇ ਜਾਂ ਕਿਸੇ ਸਰਟੀਫਿਕੇਟਸ ਦੇ ਡਾਊਟ ਨੇ, ਅੱਜ ਆਪਾਂ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰਨੀ ਆ। ਅਤੇ ਹੁਣ ਜਿਹੜੀ ਅੱਜ ਦੀ ਆਪਾਂ ਵੀਡੀਓ ਹੈ ਉਹ ਸਟਾਰਟ ਕਰਦੇ ਹਾਂ। ਹੁਣ ਜਿਸ ਤਰੀਕੇ ਨਾਲ ਤੁਹਾਨੂੰ ਪਤਾ ਕਿ ਆਪਾਂ ਹੁਣ ਡੇ ਬਾਈ ਡੇ ਜਿਹੜੇ ਹੈਗਾ ਬੱਚਿਆਂ ਦੇ ਕਮੈਂਟ ਲੈ ਰਹੇ ਹਾਂ, ਅਤੇ ਮੈਂ ਵੈਸੇ ਕੋਸ਼ਿਸ਼ ਕਰਦਾ ਹੁੰਦਾ ਕਿ ਤੁਹਾਡੇ ਸਾਰਿਆਂ ਦੇ ਜਿਹੜੇ ਹੈਗੇ ਕਮੈਂਟਾਂ ਦੇ ਵਿੱਚ ਰਿਪਲਾਈ ਕਰਦਾ, ਅਤੇ ਕੁਛ ਕਮੈਂਟ ਰਹਿ ਜਾਂਦੇ ਆ ਜਿਹੜੇ ਮਤਲਬ ਕਿ ਡਾਊਟ ਆਪਾਂ ਲਿਖ ਕੇ ਜਿਹੜੇ ਹੈਗੇ ਨਹੀਂ ਦੱਸ ਸਕਦੇ, ਤੁਹਾਨੂੰ ਨਹੀਂ ਸਮਝਾ ਸਕਦੇ, ਤਾਂ ਕਰਕੇ ਜਿਹੜੇ ਹੈਗੇ ਕਮੈਂਟ ਆਪਾਂ ਨੂੰ ਵੀਡੀਓ ਦੇ ਵਿੱਚ ਲੈ ਕੇ ਆਉਣੇ ਪੈਂਦੇ ਨੇ, ਤਾਂ ਕਿ ਜਿਹੜਾ ਤੁਹਾਡੇ ਸਾਰੇ ਡਾਊਟ ਕਲੀਅਰ ਹੋ ਸਕਣ ਅਤੇ ਜਿਹੜੇ ਤੁਹਾਡੇ ਨਾਲ ਮਤਲਬ ਕਿ ਤੁਹਾਡੇ ਦੋਸਤ ਮਿੱਤਰ ਨੇ, ਤੁਹਾਡੇ ਸਟੂਡੈਂਟ ਹੋਰ ਨੇ ਜਿਨ੍ਹਾਂ ਦੇ ਸਿਮਿਲਰ ਡਾਊਟ ਨੇ, ਉਹ ਵੀ ਜਿਹੜਾ ਹੈਗਾ ਇਸ ਵੀਡੀਓ ਨੂੰ ਦੇਖ ਕੇ ਆਪਣੇ ਜਿਹੜੇ ਡਾਊਟ ਕਲੀਅਰ ਕਰ ਸਕਣ। ਅਤੇ ਹੁਣ ਜਿਹੜਾ ਅੱਜ ਦਾ ਆਪਣਾ ਪਹਿਲਾ ਕਮੈਂਟ ਆਪਾਂ ਉਹ ਦੇਖਦੇ ਹਾਂ। ਸਰ, ਮੇਰੇ ਰੈਜ਼ੀਡੈਂਸ ਸਰਟੀਫਿਕੇਟ 'ਚ ਨਹੀਂ ਸੀ, ਇਸ ਲਈ ਮੈਂ ਫੋਰਮ ਫਿਲ ਕਰਦੇ ਟਾਈਮ ਨੋ ਸਿਲੈਕਟ ਕਰ ਦਿੱਤਾ ਸੀ, ਬਟ ਫੀਮੇਲ ਲਈ ਰੈਜ਼ੀਡੈਂਸ ਸਰਟੀਫਿਕੇਟ ਜ਼ਰੂਰੀ ਮੰਗਿਆ ਜਨਰਲ ਕਾਸਟ ਵਾਲਿਆਂ ਦੀ ਮੇਨ, ਕੀ ਕਰਾਂ? ਦੇਖੋ ਜੀ, ਉਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ ਅਗਰ ਤੁਸੀਂ ਸਰਟੀਫਿਕੇਟ ਉਸ ਸਮੇਂ ਨਹੀਂ ਲਗਾਇਆ, ਠੀਕ ਹੈ। ਅਤੇ ਤੁਸੀਂ ਹੁਣ ਜਿਹੜਾ ਆਪਣਾ ਮਤਲਬ ਕਿ ਜਦੋਂ DV ਵੇਲੇ ਜਾਓਗੇ, ਉੱਥੇ ਜਿਹੜਾ ਹੈਗਾ ਮਤਲਬ ਕਿ ਸਰਟੀਫਿਕੇਟ ਇਹ ਨਾਲ ਲੈ ਜਿਓ ਅਤੇ ਉੱਥੇ ਇੱਕ ਐਫੀਡੇਵਿਟ ਬਣਵਾ ਕੇ ਲੈ ਜਾਓ। ਅਦਰਵਾਈਜ਼ ਅਗਰ ਤੁਸੀਂ ਰੈਜ਼ੀਡੈਂਸ ਨਾ ਲਗਾਇਆ ਤਾਂ ਤੁਹਾਨੂੰ ਜਿਹੜਾ ਹੈਗਾ ਓਪਨ ਮਤਲਬ ਕਿ ਜਨਰਲ ਮੇਲ ਦੀ ਕੈਟਾਗਰੀ ਦੇ ਵਿੱਚ ਮਤਲਬ ਕਿ ਕਾਊਂਟ ਕੀਤਾ ਜਾ ਸਕਦਾ। ਤਾਂ ਕਰਕੇ ਜਿਹੜਾ ਕਿ ਕਿਰਪਾ ਕਰਕੇ ਇੱਕ ਤਾਂ ਆਪਣਾ ਐਫੀਡੇਵਿਟ ਬਣਵਾ ਲਿਓ ਕਿ ਉਸ ਸਮੇਂ ਮੈਂ ਜਿਹੜਾ ਸਰਟੀਫਿਕੇਟ ਨਹੀਂ ਬਣਵਾਇਆ ਸੀ ਅਤੇ ਹੁਣ ਬਣਵਾ ਲਿਆ, ਅਤੇ ਜਿਹੜਾ ਦੂਜਾ ਆਪਣਾ ਜਿਹੜਾ ਸਰਟੀਫਿਕੇਟ ਹੈ ਉਹ ਨਾਲ ਲੈ ਕੇ ਜਾਣਾ, ਠੀਕ ਆ। ਸਰ, ਅਦਰ ਸਟੇਟ ਕੀ ਗਰਲਸ ਜਨਰਲ ਬॉय ਮੇਂ ਕਾਊਂਟ ਹੋਤੀ हैं, ਜੀ ਸਹੀ ਹੈ ਕਿਆ? ਹਾਂਜੀ, ਇਹ ਸਹੀ ਹੈ। ਇਸ ਪਰ ਕੋਰਟ ਕੇਸ ਵੀ ਹੋ ਰੱਖਾ ਹੈ। ਦੇਖੋ ਜੀ, ਇਹਦੇ ਕੋਈ ਕੋਰਟ ਕੇਸ ਨਹੀਂ ਹੋ ਸਕਦਾ, ਠੀਕ ਹੈ। ਅਗਰ ਤੁਸੀਂ ਅਦਰ ਸਟੇਟ ਤੋਂ ਤਾਂ ਤੁਸੀਂ ਇੱਕ ਗੱਲ ਸਮਝੋ ਕਿ ਪੰਜਾਬ ਦਾ ਕੋਈ ਬੱਚਾ ਜਾ ਕੇ ਹਰਿਆਣਾ ਜਾਂ ਰਾਜਸਥਾਨ ਦੀ ਕੋਈ ਭਰਤੀ ਮਤਲਬ ਕਿ ਨਹੀਂ ਦੇਖ ਸਕਦਾ, ਠੀਕ ਹੈ। ਅਗਰ ਦੇਖ ਵੀ ਸਕਦਾ ਹੁੰਦਾ, ਉਹਨਾਂ ਨੇ ਇੱਕ ਸਪੈਸੀਫਿਕ ਤੌਰ 'ਤੇ ਕੋਟਾ ਹੁੰਦਾ। ਅਗਰ ਕਿ 100 ਪੋਸਟ ਹੈ ਤਾਂ 100 'ਚੋਂ ਸਿਰਫ ਇੱਕ ਪੋਸਟ ਜਿਹੜੀ ਮਤਲਬ ਕਿ ਜਨਰਲ ਅਦਰ ਸਟੇਟ ਨੂੰ ਦਿੱਤੀ ਜਾ ਸਕਦੀ ਆ, ਠੀਕ ਹੈ। ਪਰ ਪੰਜਾਬ ਦੇ ਵਿੱਚ ਹੋਰ ਜਿਵੇਂ ਰਾਜਸਥਾਨ ਹੋ ਗਿਆ ਜਾਂ ਹਰਿਆਣਾ ਹੋ ਗਿਆ ਜਾਂ ਹਿਮਾਚਲ ਪ੍ਰਦੇਸ਼, ਉਹ ਬੱਚੇ ਖੁੱਲ੍ਹੇ ਆ ਕੇ ਮਤਲਬ ਕਿ ਪੋਸਟਾਂ ਭਰ ਸਕਦੇ ਨੇ ਅਤੇ ਜਿੰਨੀ ਉਹਨਾਂ ਦੀ ਮੈਰਿਟ ਦੇ ਹਿਸਾਬ ਨਾਲ ਉਹ ਜਿੰਨਾ ਮਰਜ਼ੀ ਮੈਰਿਟ ਨੂੰ ਉੱਪਰ ਲੈ ਜਾਣ ਅਤੇ ਜਿੰਨੀਆਂ ਮਰਜ਼ੀ ਪੋਸਟਾਂ ਉਹ ਜਨਰਲ ਦੀਆਂ ਰਿਕੁਆਇਰ ਕਰ ਸਕਦੇ ਨੇ, ਠੀਕ ਹੈ। ਅਤੇ ਇਸ ਚੀਜ਼ ਲਈ ਇਸ ਚੀਜ਼ 'ਤੇ ਕੋਈ ਕੋਰਟ ਕੇਸ ਨਹੀਂ ਹੈਗਾ। ਇਹ ਪੰਜਾਬ ਸਟੇਟ ਦੀ ਜਿਹੜੀ ਗਵਰਨਮੈਂਟ ਹੈ ਉਸ ਦੀ ਮਰਜ਼ੀ ਹੈ ਕਿ ਉਹ ਕਿੰਨੀਆਂ ਵੀ ਸੀਟਾਂ ਜਿਹੜਾ ਹੈਗਾ ਮਤਲਬ ਕਿ ਚਾਹੇ ਲਿਮਟਿਡ ਸੀਟਾਂ ਰੱਖ ਦੇਣ, ਚਾਹੇ ਉਹ ਇੱਕ ਵੀ ਸੀਟ ਜਿਹੜੀ ਹੈਗੀ ਆ ਮਤਲਬ ਕਿ ਇੱਕ ਸੀਟ ਵੀ ਨਾ ਰੱਖਣ ਅਦਰ ਸਟੇਟ ਲਈ, ਠੀਕ ਹੈ। ਪਰ ਜਿਹੜੀ ਆਹ ਗੱਲ ਆ ਤੁਹਾਡੀ ਕਿ ਇਹ ਜਨਰਲ ਬੋਇਸ ਕਾਊਂਟ ਹੋਣਗੀਆਂ, ਹਾਂਜੀ ਇਹ ਸਹੀ ਹੈ। ਜਿਹੜੀਆਂ ਫਾਈਨਲ ਕੱਟ ਆਫ ਆਊਗੀ ਉਹ ਜਨਰਲ ਬੋਇਸ 'ਚ ਹੀ ਜਿਹੜੀ ਹੈਗੀ ਗਿਣੀ ਜਾਊਗੀ, ਠੀਕ ਹੈ। ਐਫੀਡੇਵਿਟ 'ਤੇ ਕਿਸ 'ਤੇ ਸਾਈਨ ਕਰਵਾਉਣਾ? ਦੇਖੋ ਜੀ, ਮੈਂ ਤੁਹਾਨੂੰ ਐਫੀਡੇਵਿਟ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਆ, ਨਾਲੇ ਤੁਸੀਂ ਜਾ ਕੇ ਸਾਰੀ ਉਹ ਵੀਡੀਓ ਦੇਖ ਲਓ ਕਿ ਕਿਸ ਤਰੀਕੇ ਨਾਲ ਐਫੀਡੇਵਿਟ ਬਣਦਾ ਅਗਰ ਕਿਸੇ ਬੱਚੇ ਨੇ ਬਣਵਾਉਣਾ ਅਤੇ ਕੀ ਖਰਚਾ ਆਉਂਦਾ, ਕੀ ਪ੍ਰੋਸੀਜਰ ਹੈ। ਅਤੇ ਬਾਕੀ ਰਹੀ ਸਾਈਨਸ ਦੀ ਗੱਲ, ਸਾਈਨ ਦੇਖੋ ਤੁਸੀਂ ਆਪਣੇ ਪਿੰਡ ਦੇ ਨੰਬਰਦਾਰ ਤੋਂ ਜਾਂ ਸਰਪੰਚ ਤੋਂ ਕਰਵਾ ਸਕਦੇ ਹੋ। ਵੈਸੇ ਤੁਸੀਂ ਜਿੱਥੋਂ ਵੀ ਜਿਹੜੀ ਮਤਲਬ ਕਿ ਤੁਸੀਂ ਜਿੱਥੋਂ ਐਫੀਡੇਵਿਟ ਕਰਵਾਉਣਾ ਉਸ ਬੰਦੇ ਕੋਲ ਮਤਲਬ ਕਿ ਜ਼ਿੰਮੇਵਾਰੀ ਹੁੰਦੀ, ਉਹ ਤੁਹਾਨੂੰ ਤਹਿਸੀਲਦਾਰ ਤੋਂ ਜਿਹੜਾ ਹੈਗਾ ਨੋਟਰੀ ਟੈਸਟੀਫਾਈਡ ਕਰਵਾ ਕੇ ਮਤਲਬ ਕਿ ਤਹਿਸੀਲਦਾਰ ਦੀ ਮਤਲਬ ਕਿ ਸਟੈਂਪ ਦੇ ਨਾਲ ਤੁਹਾਨੂੰ ਐਫੀਡੇਵਿਟ ਸਾਈਨ ਕਰਵਾ ਕੇ ਦੇ ਦਿੰਦਾ, ਠੀਕ ਹੈ। ਸਰ, 2024 ਦੀ Joining ਕਦੋਂ ਹੋਏਗੀ? ਦੇਖੋ ਜੀ, ਜਿਹੜੀ 2024 ਦੀ Joining ਦਾ ਚੱਕਰ ਹੈ ਉਹ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਹੁਣ ਜਿਹੜੇ ਮਤਲਬ ਕਿ 10 ਤੋਂ 12 ਦਿਨਾਂ ਦੇ ਵਿੱਚ ਤੁਹਾਡਾ ਮਤਲਬ ਕਿ ਨਵੰਬਰ ਮੰਥ ਟੱਪਦਾ ਨਹੀਂ ਹੈਗਾ, ਠੀਕ ਹੈ। ਨਵੰਬਰ ਮੰਥ ਦੇ ਐਂਡ ਤੱਕ ਜਾਂਦੇ ਜਾਂਦੇ ਤੁਹਾਡੀ ਜਿਹੜੀ Joining ਆ ਉਹ ਫਾਈਨਲ ਹੋ ਜਾਊਗੀ, ਠੀਕ ਹੈ। ਤੁਹਾਨੂੰ ਡਿਸਟ੍ਰਿਕਟ ਦੇ ਬਟਾਲੀਅਨ ਦੇ ਵਿੱਚ ਭੇਜ ਦਿੱਤਾ ਜਾਊਗਾ, ਉੱਥੋਂ ਤੁਹਾਨੂੰ ਦੱਸਣਗੇ ਕਿ ਕਦੋਂ ਤੁਹਾਡੀ ਟ੍ਰੇਨਿੰਗ ਹੋਣੀ ਆ ਅਤੇ ਕਦੋਂ ਤੁਹਾਡੀ ਫਾਈਨਲ ਮਤਲਬ ਕਿ ਤੁਹਾਨੂੰ ਅੱਗੇ ਦਾ ਤੁਹਾਡਾ ਕੀ ਪ੍ਰੋਸੀਜਰ ਆ। ਫਿਲਹਾਲ ਜਿਹੜੀਆਂ ਆਪਣੀਆਂ ਤੁਸੀਂ ਵਰਦੀਆਂ ਨੇ ਉਹ ਸਵਾ ਕੇ ਰੱਖੋ ਅਤੇ ਵਰਦੀਆਂ ਹੁਣ ਜਿਹੜਾ 5 ਨਵੰਬਰ 15 ਨਵੰਬਰ ਤੋਂ ਲੈ ਕੇ, ਠੀਕ ਹੈ, 15 ਮਾਰਚ ਤੱਕ ਤੁਹਾਡੀ ਮਤਲਬ ਕਿ ਵਿੰਟਰ ਵਾਲੀ ਜਿਹੜੀ ਹੈਗੀ ਆ ਯੂਨੀਫਾਰਮ ਦਾ ਕੋਡ ਹੁੰਦਾ, ਠੀਕ ਹੈ। ਇਸ ਤੋਂ ਬਾਅਦ ਤੁਹਾਡੀ ਸਮਰ ਵਾਲੀ ਜਿਹੜੀ ਹੈਗੀ ਯੂਨੀਫਾਰਮ ਚੱਲ ਪਊਗੀ। ਹੁਣ ਤੁਸੀਂ ਦੋ ਦੋ ਯੂਨੀਫਾਰਮ ਜਿਹੜੀਆਂ ਹੈਗੀਆਂ ਵਿੰਟਰ ਵਾਲੀਆਂ ਸਵਾ ਕੇ ਰੱਖੋ ਅਤੇ ਬਾਕੀ ਜਿਹੜਾ ਉੱਥੇ ਤੁਹਾਡਾ ਲੋਅਰਾਂ ਟੀ ਸ਼ਰਟਾਂ ਦਾ ਪ੍ਰਬੰਧ ਹੁੰਦਾ ਉਹ ਤੁਹਾਡਾ ਉੱਥੇ ਬਟਾਲੀਅਨ 'ਤੇ ਜਿਹੜੇ ਮਤਲਬ ਕਿ ਜਦੋਂ ਤੁਹਾਡੀ ਟ੍ਰੇਨਿੰਗ ਹੋਊਗੀ ਉਹ ਤੁਹਾਨੂੰ ਉੱਥੇ ਹੀ ਮਿਲ ਜੂਗੀ। ਮਤਲਬ ਕਿ ਉਹ ਉਸ ਚੀਜ਼ ਦਾ ਤੁਹਾਥੋਂ ਜਿਹੜਾ ਹੈਗਾ ਅੱਡ ਮਤਲਬ ਪੇ ਕਰਵਾਇਆ ਜਾਂਦਾ, ਠੀਕ ਹੈ। ਅਤੇ ਜਿਹੜੀ ਤੁਹਾਡੀ ਤਨਖਾਹ ਦੀ ਗੱਲ ਹੁੰਦੀ ਹੈ, ਤਨਖਾਹ ਜੇ ਤੁਹਾਨੂੰ ਇਹ ਨਹੀਂ ਹੈਗਾ ਕਿ ਜਦੋਂ ਸਮਝੋ ਤੁਹਾਨੂੰ ਨਵੰਬਰ 'ਚ ਜੁਆਇਨ ਕਰਵਾਤਾ, ਇਹ ਨਹੀਂ ਹੈਗਾ ਕਿ ਤੁਹਾਡੀ ਜਿਹੜੀ ਹੈਗੀ ਨਵੰਬਰ ਦੇ ਵਿੱਚ ਹੀ ਤਨਖਾਹ ਪੈਣ ਲੱਗ ਜੂ। ਤਨਖਾਹ ਆਉਂਦੇ ਆਉਂਦੇ 3 ਤੋਂ 4 ਮਹੀਨੇ ਲੱਗ ਜਾਂਦੇ ਆ। ਤਾਂ ਕਰਕੇ ਕਿਰਪਾ ਕਰਕੇ ਜਿਹੜਾ ਹੈਗਾ ਆਪਣੇ ਮਤਲਬ ਕਿ ਹੌਲੀ ਹੌਲੀ ਸਮਾਨ ਹੁਣੀ ਪੂਰਾ ਕਰਦੇ ਰਹੋ, ਤਾਂ ਜੋ ਤੁਹਾਨੂੰ ਮੌਕੇ 'ਤੇ ਮਤਲਬ ਕਿ ਯੂਨੀਫਾਰਮ ਸਮਾਉਣੀ ਜਾਂ ਸ਼ੂਜ਼ ਲੈਣੇ ਉਹ ਚੀਜ਼ ਮਤਲਬ ਕਿ ਜ਼ਿਆਦਾ ਔਖਾ ਨਾ ਲੱਗੇ, ਠੀਕ ਹੈ। ਹੁਣ ਆਪਾਂ ਨੈਕਸਟ ਕਮੈਂਟਸ ਦੇਖਦੇ ਹਾਂ। ਨੈਕਸਟ ਹੈਗੇ ਆ ਇਹ ਸਿਮਿਲਰ ਕਮੈਂਟ ਹੀ ਹੈ, ਠੀਕ ਹੈ। ਅਤੇ 2024 ਵਾਲਿਆਂ ਦਾ ਇੱਕ ਪਾਸਾ ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਜਿਹੜੀ ਹੈਗੀ ਆ ਪਿਛਲੇ ਕਮੈਂਟ 'ਚ ਵੀ ਦੱਸਿਆ ਕਿ ਨਵੰਬਰ ਮਾਸ ਦੇ ਐਂਡ ਤੱਕ ਜਾਂਦੇ ਜਾਂਦੇ ਤੁਹਾਡੀ Joining ਹੋ ਜੂਗੀ। ਤਾਂ ਕਿਰਪਾ ਕਰਕੇ ਆਪਣੀਆਂ ਜਿਹੜੀਆਂ ਵਰਦੀਆਂ ਨੇ, ਆਪਣੀ ਯੂਨੀਫਾਰਮਸ ਨੇ, ਆਪਣਾ ਡਰੈਸ ਕੋਡ ਆ ਉਹਨੂੰ ਕੰਪਲੀਟ ਕਰਕੇ ਰੱਖੋ। ਤੁਹਾਡਾ ਜਿਹੜਾ ਪ੍ਰੋਸੈਸ ਹੈ ਬਹੁਤ ਫਾਸਟ ਚੱਲਿਆ ਹੋਇਆ, ਠੀਕ ਹੈ, ਅਤੇ ਬਹੁਤ ਜਲਦ ਜਿਹੜੀ ਹੈਗੀ ਤੁਹਾਨੂੰ ਖੁਸ਼ਖਬਰੀ 2024 ਵਾਲਿਆਂ ਨੂੰ ਮਿਲਣ ਵਾਲੀ ਆ। ਸਰ ਪਲੀਜ਼ ਤੁਸੀਂ ਇੱਕ ਪੋਲ ਪਾ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਕਿੰਨੇ ਕਿੰਨੇ ਨੰਬਰ ਹੈ ਜਿਨ੍ਹਾਂ ਨੇ ਪਾਸ ਕੀਤਾ ਫਿਜ਼ੀਕਲ।
ਦੇਖੋ ਜੀ, ਵੈਸੇ ਮਤਲਬ ਕਿ ਹੁਣ ਮੈਂ ਪੋਲ ਪਾ ਦੂੰਗਾ, ਠੀਕ ਹੈ। ਇਸ 'ਚ ਕੁਛ ਬੱਚੇ ਹੁੰਦੇ ਨੇ ਜਿਨ੍ਹਾਂ ਨੇ ਫਿਜ਼ੀਕਲ ਦਿੱਤਾ ਵੀ ਨਹੀਂ ਹੁੰਦਾ, ਕੁਛ ਬੱਚੇ ਹੁੰਦੇ ਨੇ ਜਿਹੜੇ ਨੇ ਪੰਜਾਬ ਪੁਲਿਸ ਦਾ ਪੇਪਰ ਹੀ ਨਹੀਂ ਦਿੱਤਾ ਇਸ ਵਾਰ, ਠੀਕ ਹੈ, ਜਾਂ ਜਿਨ੍ਹਾਂ ਦਾ ਪੇਪਰ ਨਹੀਂ ਵੀ ਕਲੀਅਰ ਹੋਇਆ, ਮਤਲਬ ਕਿ ਉਹ ਵੀ ਬੱਚੇ ਕੁਛ ਵੋਟ ਕਰ ਦਿੰਦੇ ਆ। ਕੁਛ ਬੱਚਿਆਂ ਨੇ ਜਿਹੜੇ ਨੇ ਮਤਲਬ ਕਿ ਫਿਜ਼ੀਕਲ 'ਚੋਂ ਪਾਸ ਨਹੀਂ ਹੋਏ, ਉਹ ਵੀ ਵੋਟ ਕਰ ਦੇਣਗੇ। ਕੁਛ 2026 ਦੀ ਤਿਆਰੀ ਕਰ ਰਹੇ ਨੇ, ਕਿਉਂਕਿ ਕੁਛ ਵਿੱਚ ਆਪਾਂ ਕਹਿ ਸਕਦੇ ਹਾਂ ਸ਼ਰਾਰਤੀ ਅਨਸਰ ਹੁੰਦੇ ਨੇ। ਪਰ ਅਗਰ ਤੁਸੀਂ ਕਹਿੰਦੇ ਹੋ, ਮੈਂ ਮਤਲਬ ਕਿ ਤੁਹਾਡੇ ਕਹਿਣ 'ਤੇ ਇੱਕ ਪੋਲ ਪਾ ਦੂੰਗਾ, ਉੱਥੋਂ ਤੁਸੀਂ ਅੰਦਾਜ਼ਾ ਲਗਾ ਲਿਓ ਅਗਰ ਤੁਹਾਥੋਂ ਅੰਦਾਜ਼ਾ ਸਹੀ ਲੱਗਦਾ ਹੋਇਆ। ਪਰ ਜਿੱਥੇ ਤੱਕ ਮੈਨੂੰ ਯਕੀਨ ਹੈ ਕਿ ਅਗਰ ਕੋਈ ਵੀ ਚੈਨਲ ਕਿਸੇ ਵੀ ਪ੍ਰਕਾਰ ਦਾ ਪੋਲ ਪਾਉਂਦਾ ਤਾਂ ਉਹ ਮਤਲਬ ਕਿ 50-50% ਹੀ ਹੁੰਦਾ, ਕਿਉਂਕਿ 50% ਬੱਚੇ ਜਿਹੜੇ ਹੈਗੇ ਗੇ ਉਹ ਪੇਪਰ ਦੇ ਨਾਲ ਰਿਲੇਟ ਹੀ ਨਹੀਂ ਹੁੰਦੇ, ਠੀਕ ਹੈ, ਫਾਈਨਲ ਮੈਰਿਟ ਲਈ ਉਹ ਮਤਲਬ ਕਿ ਵੈਸੇ ਹੀ ਵੋਟ ਕਰ ਦਿੰਦੇ ਨੇ। ਇਹ ਚੀਜ਼ ਨੂੰ ਤੁਸੀਂ ਵੀ ਸਾਰੇ ਜਾਣਦੇ ਹੋ ਅਤੇ ਮੈਂ ਵੀ ਜਾਣਦਾ, ਠੀਕ ਹੈ। ਅਤੇ ਹੁਣ ਆਪਾਂ ਜਿਹੜਾ ਹੈਗਾ ਨੈਕਸਟ ਕਮੈਂਟ ਦੇਖਦੇ ਹਾਂ। ਅਤੇ ਬਾਕੀ ਰਹੀ ਪੋਲ ਦੀ ਗੱਲ, ਪੋਲ ਮੈਂ ਪਾ ਦੂੰਗਾ ਅਤੇ ਇਸ ਚੀਜ਼ ਦੀ ਕੋਈ ਮਤਲਬ ਕਿ ਚੱਕਰ ਨਾ ਮੰਨੋ। ਮੈਂ ਸਾਰੀ ਕੈਟਾਗਰੀਜ਼ ਦੇ, ਸਾਰੇ ਕਾਸਟ ਦੇ ਜਿਹੜੇ ਹੈਗੇ ਅਲੱਗ-ਅਲੱਗ ਪੋਲ ਬਣਵਾ ਕੇ ਪਾ ਦੂੰਗਾ ਮੈਰਿਟ ਦੇ ਹਿਸਾਬ ਨਾਲ, ਕਿਹਨੇ ਕਿਹੜੇ ਬੱਚੇ ਨੇ ਅਤੇ ਕਿੰਨੇ ਕਿੰਨੇ ਨੰਬਰ ਨੇ, ਠੀਕ ਹੈ, ਮੇਲ ਦਾ ਅੱਡ ਅਤੇ ਫੀਮੇਲਸ ਦਾ ਅਲੱਗ ਆ। 2024 ਵਾਲੇ 'ਚ ਮੈਡੀਕਲ ਟੈਸਟ 'ਚ ਕੋਈ ਫੇਲ ਹੋਇਆ ਹੈ? ਡੀਵੀ ਤੋਂ ਬਾਅਦ ਕਿੰਨੀ ਮੈਰਿਟ ਅਪ ਹੋਈ ਸੀ 2024 ਦੀ? ਦੇਖੋ ਜੀ, 2024 ਦੀ ਜਿਹੜੀ ਹੈਗੀ ਹੈ ਮੈਡੀਕਲ 'ਚੋਂ ਕੋਈ ਫੇਲ ਨਹੀਂ ਹੋਇਆ, ਠੀਕ ਹੈ। ਮੈਡੀਕਲ 2024 ਵਾਲਿਆਂ ਦਾ 1746 ਜਿਹੜੇ ਕੈਂਡੀਡੇਟ ਨੇਗੇ, 1746 ਦਾ ਹੀ ਮਤਲਬ ਕਿ ਪਾਸ ਹੋਇਆ। ਮੈਡੀਕਲ 'ਚੋਂ ਕੋਈ ਮੇਜਰ ਪ੍ਰੋਬਲਮ ਨਾ ਹੋਵੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕੋਈ ਵੱਡਾ ਹੀ ਇਸ਼ੂ ਨਾ ਹੋਵੇ। ਬਾਕੀ ਮੈਡੀਕਲ ਦਾ ਅਗਰ ਕੋਈ ਆਪਣੀ ਕੋਈ ਸਮਝੋ ਕੋਈ ਬਾਂਹ ਟੁੱਟੀ ਹੁੰਦੀ ਹੈ, ਠੀਕ ਹੈ, ਜਾਂ ਕੋਈ ਆਪਰੇਸ਼ਨ ਹੋਇਆ ਹੁੰਦਾ ਬਾਹਾਂ ਦਾ, ਉਂਗਲੀਆਂ ਦਾ, ਅਤੇ ਉਸ ਚੀਜ਼ ਦਾ ਕੋਈ ਇਸ਼ੂ ਨਾ ਮੰਨੋ, ਉਹ ਪਾਸ ਕੀਤਾ ਜਾਂਦਾ, ਉਹ ਇੰਨਾ ਮੈਟਰ ਨਹੀਂ ਕਰਦੀ ਉਹ ਚੀਜ਼। ਅਤੇ ਬਾਕੀ ਰਹੀ ਡੀਵੀ ਤੋਂ ਬਾਅਦ ਮੈਰਿਟ ਕਿੰਨੀ ਕੁ ਅੱਪ ਜਾਣੀ ਆ, ਜਿਹੜੀ ਡੀਵੀ ਤੋਂ ਬਾਅਦ ਮੈਰਿਟ ਹੈ, ਦੇਖੋ ਉਹ ਕੁਛ ਕੈਟਾਗਰੀ ਦੀ ਇੱਕ ਨੰਬਰ ਵਧੇ, ਕੁਛ ਕੈਟਾਗਰੀ ਦੀ 1 ਤੋਂ 2 ਨੰਬਰ ਜਿਹੜੀ ਹੈਗੀ ਆ ਵੱਧ ਜਾਂਦੀ ਆ। ਮੈਕਸੀਮਮ ਤੁਸੀਂ 3 ਨੰਬਰ ਮੰਨ ਕੇ ਚੱਲੋ। ਅਗਰ ਤੁਹਾਡਾ 1 ਤੋਂ 1.5 ਨੰਬਰ ਹੈ, ਤੁਸੀਂ ਤਾਂ ਵੀ ਸੇਫ ਹੋ। ਅਗਰ ਤੁਹਾਡੇ 3 ਨੰਬਰ ਨੇ ਤਾਂ ਤੁਸੀਂ ਆਪਣੇ ਆਪ ਨੂੰ ਜਿਹੜਾ ਹੈਗਾ 100% ਮਤਲਬ ਕਿ ਸੇਫ ਮੰਨ ਸਕਦੇ ਹੋ, ਠੀਕ ਹੈ। ਮਤਲਬ ਕਿ 1-2 ਨੰਬਰ ਹੀ ਜਿਹੜੀ ਹੈਗੀ ਡੀਵੀ ਤੋਂ ਬਾਅਦ ਮੈਰਿਟ ਵਧਣੀ, 1-2 ਨੰਬਰ ਵੀ ਨਹੀਂ ਵਧਣੀ। ਪਿਛਲੀ ਵਾਰ ਜਨਰਲ ਕਾਸਟ 'ਚ ਜਿਹੜੀ ਹੈਗੀ 77.13-14 ਜਿਹੜੀ ਫਾਈਨਲ ਮੈਰਿਟ ਗਈ ਸੀ ਡੀਵੀ ਲਈ, ਅਤੇ 77.53 'ਤੇ ਜਾ ਕੇ ਫਾਈਨਲ ਸਿਲੈਕਸ਼ਨ ਹੋ ਗਈ ਸੀ ਆਰਮਡ ਕੈਡਰ ਦੀ। ਹੁਣ ਤੁਸੀਂ ਦੇਖੋ ਵੀ ਪੁਆਇੰਟਾਂ ਦੇ ਵਿੱਚ ਹੀ ਜਿਹੜੀ ਹੈਗੀ ਮੈਰਿਟ ਵਧੀ ਅਤੇ ਕੁਛ ਕੈਟਾਗਰੀ ਦੀ 1-2 ਨੰਬਰ ਵੀ ਵਧੀ ਸੀ, ਠੀਕ ਹੈ। ਸਰ, ਮੇਰਾ BA third ਸੈਮ ਦਾ ਐਗਜ਼ਾਮ 18 ਨਵੰਬਰ ਤੋਂ ਸ਼ੁਰੂ ਨੇ, ਠੀਕ ਹੈ ਜੀ। ਮੈਂ 2024 ਕਾਂਸਟੇਬਲ ਵਿੱਚ ਸਿਲੈਕਟਡ ਹਾਂ, ਜੁਆਇਨਿੰਗ ਪਹਿਲਾਂ ਹੋਊਗੀ ਅਤੇ ਪੇਪਰ ਦੇ ਸਕਦੇ ਹਾਂ? ਹਾਂਜੀ, ਜਿਹੜੀ ਹੈਗੀ ਆ ਮਤਲਬ ਕਿ 18 ਨਵੰਬਰ ਤੋਂ, ਠੀਕ ਹੈ, ਤੁਹਾਡੇ ਪੇਪਰ ਸ਼ੁਰੂ ਨੇ। ਅਤੇ ਪਹਿਲੀ ਗੱਲ ਤਾਂ ਹੁਣ ਤੁਹਾਡੀ ਜਦੋਂ ਜੁਆਇਨਿੰਗ ਹੋਊਗੀ, ਜੁਆਇਨਿੰਗ ਤੋਂ ਬਾਅਦ ਤੁਹਾਨੂੰ ਟ੍ਰੇਨਿੰਗ ਲਈ ਮਤਲਬ ਕਿ 1.5 ਤੋਂ 2 ਮਹੀਨੇ ਲੱਗ ਸਕਦੇ ਨੇ। ਮਤਲਬ ਕਿ ਜਿਹੜੀ ਤੁਹਾਡੀ ਟ੍ਰੇਨਿੰਗ ਹੈ ਉਹ ਜਨਵਰੀ ਦੇ ਵਿੱਚ ਜਾ ਕੇ ਸਟਾਰਟ ਹੋਣੀ ਆ। ਅਤੇ ਜੁਆਇਨਿੰਗ ਜਦੋਂ ਤੁਹਾਡੇ ਬਟਾਲੀਅਨ ਜਾਂ ਡਿਸਟ੍ਰਿਕਟ ਦੇ ਵਿੱਚ ਜੁਆਇਨਿੰਗ ਹੋਊਗੀ, ਉੱਥੋਂ ਤੁਹਾਨੂੰ ਮਤਲਬ ਕਿ ਨੋਰਮਲੀ ਛੁੱਟੀ ਮਿਲ ਸਕਦੀ ਆ, ਉੱਥੋਂ ਕੋਈ ਐਡਾ ਇਸ਼ੂ ਨਹੀਂ ਹੈਗਾ। ਟ੍ਰੇਨਿੰਗ ਸਮੇਂ ਛੁੱਟੀ ਦਾ ਮਤਲਬ ਕਿ ਔਖਾ ਹੋ ਜਾਂਦਾ ਥੋੜ੍ਹਾ ਜਿਹਾ, ਪਰ ਅਗਰ ਤੁਸੀਂ ਜੁਆਇਨਿੰਗ 'ਤੇ ਹੋਗੇ, ਤੁਹਾਡਾ ਮਤਲਬ ਕਿ ਤੁਸੀਂ ਬਟਾਲੀਅਨ ਜਾਂ ਡਿਸਟ੍ਰਿਕਟ ਦੇ ਵਿੱਚ ਹੋਵੋਗੇ, ਉੱਥੋਂ ਤੁਹਾਨੂੰ ਛੁੱਟੀ ਮਿਲ ਜੂਗੀ, ਆਰਾਮ ਨਾਲ ਛੁੱਟੀ ਮਿਲ ਜੂਗੀ। ਅਤੇ ਐਗਜ਼ਾਮ ਦੇਣ ਲਈ ਤਾਂ ਮਤਲਬ ਕਿ ਕੋਈ ਚੱਕਰ ਨਹੀਂ ਹੁੰਦਾ, ਇਹੋ ਜਿਹੀਆਂ ਚੀਜ਼ਾਂ ਲਈ ਛੁੱਟੀ ਜਿਹੜੀ ਹੈਗੀ ਆਰਾਮ ਨਾਲ ਮਿਲ ਜਾਂਦੀ ਹੈ, ਠੀਕ ਹੈ।
ਹੁਣ ਆਪਾਂ ਜਿਹੜੇ ਹੈਗੇ ਨੈਕਸਟ ਕਮੈਂਟ ਦੇਖਦੇ ਹਾਂ। ਸਰ, SC certificate 2018 ਦਾ ਹੈ, ਸੇਵਾ ਕੇਂਦਰ ਵਾਲਿਆਂ ਨੂੰ ਕਿਹਾ, ਉਹ ਕਹਿੰਦੇ ਇਹੀ ਅਪਡੇਟ ਹੈ, SC ਵਾਲਿਆਂ ਨੂੰ ਲੋੜ ਨਹੀਂ, ਚੱਲ ਜਾਊਗਾ। ਦੇਖੋ, ਅਗਰ ਸੇਵਾ ਕੇਂਦਰ ਵਾਲੇ ਦੇਖੋ ਮਤਲਬ ਕਿ ਕਹਿੰਦੇ ਨੇ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਅਗਰ ਤੁਹਾਡੇ ਸਰਟੀਫਿਕੇਟ ਜਿਹੜੇ 4 ਤੋਂ 5 ਸਾਲ ਤੋਂ ਵੱਧ ਪੁਰਾਣੇ ਹੋ ਚੁੱਕੇ ਨੇ, ਉਹਨਾਂ ਨੂੰ ਅਪਡੇਟ ਕਰਵਾ ਲਓ। ਪਰ ਮਤਲਬ ਕਿ ਆਪਾਂ ਇਸ ਚੀਜ਼ ਨਾਲ ਆਪਾਂ ਕਹਿ ਸਕਦੇ ਹਾਂ, ਆਪਾਂ ਇਸ ਚੀਜ਼ ਨਾਲ ਜੂਝੇ ਨਹੀਂ ਹੈਗੇ, ਹੈ ਨਾ। ਅਗਰ ਤੁਹਾਡਾ ਜਿਹੜਾ ਹੈਗਾ ਮਤਲਬ ਕਿ ਸੇਵਾ ਕੇਂਦਰ ਵਾਲੇ ਕਹਿ ਰਹੇ ਨੇ, ਉਹਨਾਂ ਨੂੰ ਇਸ ਪ੍ਰੋਸੀਜਰ ਬਾਰੇ ਪਤਾ ਹੈ ਕਿ ਸਰਟੀਫਿਕੇਟ ਜਿਹੜੇ ਕਿੰਨੇ ਪੁਰਾਣੇ ਚੱਲ ਜਾਂਦੇ ਆ, ਕਿੰਨੇ ਪੁਰਾਣੇ ਜਿਹੜੇ ਹੈਗੇ ਨਹੀਂ ਚੱਲਦੇ। ਅਤੇ ਅਗਰ ਉਹਨਾਂ ਨੇ ਕਿਹਾ ਕਿ ਇਹ ਚੱਲ ਸਕਦਾ ਤਾਂ ਬਸ ਤੁਸੀਂ ਇਹੀ ਲੈ ਕੇ ਜਾ ਸਕਦੇ ਹੋ ਅਤੇ ਇਹੀ ਚੱਲ ਸਕਦਾ। ਪਰ ਇੱਕ ਗੱਲ ਦਾ ਧਿਆਨ ਰੱਖਿਓ ਕਿ ਇਹ ਜਿਹੜਾ ਸਰਟੀਫਿਕੇਟ ਹੈ 2018 ਵਾਲਾ, ਤੁਹਾਡਾ ਇਹੀ ਫੋਰਮ ਫਿਲ ਕਰਦੇ ਸਮੇਂ ਲੱਗਿਆ ਹੋਵੇ, ਠੀਕ ਹੈ। ਇਹ ਨਾ ਹੋਵੇ ਤੁਸੀਂ ਲਾਇਆ ਕੋਈ ਅਪਡੇਟ ਕਰਕੇ ਹੋਵੇ ਜਾਂ ਹੋਰ ਵੀ ਪੁਰਾਣਾ ਲਾ ਰੱਖਿਆ ਹੋਵੇ ਅਤੇ ਤੁਸੀਂ ਲੈ ਜਾਓ 2018 ਵਾਲਾ, ਠੀਕ ਹੈ। ਜੇ ਤੁਹਾਡਾ ਇਹ 2018 ਸਰਟੀਫਿਕੇਟ ਲੱਗਿਆ ਹੈ ਤਾਂ ਤੁਸੀਂ ਇਹੀ ਨਾਲ ਲੈ ਕੇ ਜਾਇਓ। ਸਰ, 2024 ਕਦੋਂ? ਜਿਹੜੇ ਮੈਂ ਤੁਹਾਨੂੰ ਇਹ ਦੇਖੋ ਪਹਿਲਾਂ ਵੀ ਦੋ ਬੱਚਿਆਂ ਨੂੰ ਪੁੱਛਿਆ ਕਿ 2024 ਦੀ ਜੁਆਇਨਿੰਗ ਬਾਰੇ, ਨਵੰਬਰ ਦੇ ਐਂਡ ਤੱਕ ਜਾਂਦੇ ਜਾਂਦੇ ਤੁਹਾਡਾ ਮਤਲਬ ਕਿ ਜੁਆਇਨਿੰਗ ਹੋ ਜੂਗੀ। ਤਾਂ ਮੈਂ ਤੁਹਾਨੂੰ ਵੀ ਜਿਹੜੀ ਹੈਗੀ ਇਹੀ ਅਪੀਲ ਕਰਦਾ ਕਿ ਆਪਣੀ ਜਿਹੜੀ ਯੂਨੀਫਾਰਮਸ ਨੇ, ਆਪਣਾ ਡਰੈਸ ਕੋਡ ਉਹਨੂੰ ਕੰਪਲੀਟ ਕਰਕੇ ਰੱਖੋ। ਅਤੇ ਹੁਣ ਜਿਹੜੇ ਤੁਹਾਡੇ ਜੁਆਇਨਿੰਗ ਲੈਟਰ ਨੇ ਉਹ ਵੀ ਟਾਈਪ ਹੋ ਰਹੇ ਨੇ, ਤੁਹਾਡੇ ਬੈਲਟ ਨੰਬਰ ਵੀ ਤੁਹਾਨੂੰ ਜੁਆਇਨਿੰਗ ਲੈਟਰ ਦੇ ਵਿੱਚ ਆ ਰਹੇ ਨੇ ਅਤੇ ਉਹ ਵੀ ਤੁਹਾਨੂੰ ਜਲਦ ਤੋਂ ਜਲਦ ਅਲੋਟ ਹੋ ਜਾਣਗੇ, ਠੀਕ ਹੈ। ਅਤੇ ਜਿਹੜਾ ਤੁਹਾਡਾ ਸਾਰਾ ਪ੍ਰੋਸੈਸ ਹੈ ਉਹ ਵੀ ਮਤਲਬ ਕਿ ਬਹੁਤ ਜਲਦੀ ਤੁਹਾਡਾ ਕੰਪਲੀਟ ਹੋ ਜਾਊਗਾ। ਨਵੰਬਰ ਦੇ ਵਿੱਚ ਵਿੱਚ ਤੁਹਾਨੂੰ ਜਿਹੜੀ ਹੈਗੀ ਜੁਆਇਨਿੰਗ ਮਿਲ ਜੂ ਅਤੇ ਜਿਹੜੀ ਹੈਗੀ ਤੁਹਾਨੂੰ ਖੁਸ਼ਖਬਰੀ ਮਿਲ ਜੂ ਕਿ 2025 ਦੇ ਐਂਡ ਤੱਕ ਜਾਂਦੇ ਜਾਂਦੇ, ਮਤਲਬ ਕਿ 2025 ਦਾ ਨਵੰਬਰ ਮੰਥ ਤੁਹਾਡੇ ਲਈ ਲੱਕੀ ਰਹੂਗਾ, ਠੀਕ ਹੈ, ਇਸ ਵਾਰ। ਹੁਣ ਆਪਾਂ ਨੈਕਸਟ ਕਮੈਂਟ ਦੇਖਦੇ ਹਾਂ। ਡੋਮਿਸਾਈਲ ਸਰਟੀਫਿਕੇਟ ਮੇਰਾ 2021 ਦਾ ਹੈਗਾ ਹੈ, ਕੋਈ ਡਾਕੂਮੈਂਟ ਸਕਰੂਟਨੀ ਚੱਲ? ਹਾਂਜੀ, 2021 ਦਾ ਕੋਈ ਇਸ਼ੂ ਨਹੀਂ ਹੈਗਾ, ਮਤਲਬ ਕਿ ਹਾਲੇ 3-4 ਸਾਲ ਹੋਏ ਨੇ, ਠੀਕ ਹੈ, ਕੋਈ ਇਸ਼ੂ ਨਹੀਂ ਹੈਗਾ ਤੁਹਾਡਾ 2021 ਵਾਲਾ। ਮਤਲਬ ਕਿ ਜਿਹੜੇ ਵੀ ਮਤਲਬ ਕਿ 21 ਤੋਂ ਬਾਅਦ ਕਿਸੇ ਦਾ ਵੀ ਕੋਈ ਸਰਟੀਫਿਕੇਟ ਹੈ, ਉਹਨੂੰ ਕਮੈਂਟ ਕਰਨ ਦੀ ਲੋੜ ਹੀ ਨਹੀਂ। 21 ਤੋਂ ਬਾਅਦ ਵਾਲੇ ਕੋਈ ਵੀ ਤੁਹਾਡਾ ਸਰਟੀਫਿਕੇਟ ਅਪਡੇਟ ਹੋਏ ਹੋਏ ਨੇ 21 ਤੋਂ ਬਾਅਦ, ਮਤਲਬ ਕਿ ਹੁਣ ਲੇਟੈਸਟ ਨੇ ਇਹ 3-4 ਸਾਲਾਂ ਵਾਲੇ, ਠੀਕ ਹੈ। ਇਸ ਚੀਜ਼ ਤੋਂ ਕੋਈ ਇਸ਼ੂ ਨਹੀਂ ਹੈਗਾ। ਅਗਰ ਤੁਹਾਡੇ 21 ਤੋਂ ਬਾਅਦ ਸਰਟੀਫਿਕੇਟ ਬਣੇ ਹੋਏ ਨੇ ਤਾਂ ਉਹ ਅਪਡੇਟਡ ਹੀ ਨੇ, ਉਹਨੂੰ ਤੁਸੀਂ ਰੀਨਿਊ ਕਰਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ। ਅਗਰ ਕੋਈ ਕਿਸੇ ਨੂੰ ਲੱਗਦਾ ਕਿ 21 ਤੋਂ ਪਹਿਲਾਂ ਦਾ, 20 ਦਾ, 18 ਦਾ, 17 ਦਾ, 16 ਦਾ ਬਣਾ ਰੱਖਿਆ, ਉਹਨੂੰ ਤੁਸੀਂ ਅਗਰ ਅਪਡੇਟ ਕਰਵਾਉਣਾ ਚਾਹੋ ਤਾਂ ਕਰਵਾ ਲਓ, ਠੀਕ ਹੈ। ਸਰ, punjabpolice 'ਚ ਦੇ ਕਿਸ ਕੋਟੇ 'ਚ ਪ੍ਰਮੋਸ਼ਨ ਜਲਦੀ ਹੁੰਦੀ ਹੈ? ਦੇਖੋ, ਜਿਹੜੀ ਤੁਸੀਂ ਪ੍ਰਮੋਸ਼ਨ ਵਾਲੀ ਗੱਲ ਕਰਦੇ ਹੋ, ਪ੍ਰਮੋਸ਼ਨ ਦਾ ਇਹ ਸੀਨ ਨਹੀਂ ਹੁੰਦਾ। ਪ੍ਰਮੋਸ਼ਨ ਜਿਹੜੀ 7 ਸਾਲਾਂ ਤੋਂ 8 ਸਾਲਾਂ ਬਾਅਦ ਜਿਹੜੀ ਹੈਗੀ, ਮਤਲਬ ਕਿ ਮੈਕਸੀਮਮ 10 ਸਾਲਾਂ ਬਾਅਦ ਤੁਹਾਡੀ ਪ੍ਰਮੋਸ਼ਨ ਆ ਜਾਂਦੀ ਹੈ, ਠੀਕ ਹੈ। ਹੁਣ ਜਿਵੇਂ ਤੁਸੀਂ 2025 'ਚ ਕਾਂਸਟੇਬਲ ਭਰਤੀ ਹੋ ਗਏ ਅਤੇ ਆਪਾਂ ਮੈਕਸੀਮਮ 10 ਸਾਲ ਮੰਨ ਕੇ ਚੱਲਦੇ ਹਾਂ, ਠੀਕ ਹੈ, ਸਾਰੇ ਪ੍ਰੋਸੈਸ ਹੁੰਦੇ ਹੁੰਦੇ ਨੂੰ ਤੁਸੀਂ ਜਿਹੜਾ ਹੈਗਾ 35 ਸਾਲਾਂ ਦੇ ਵਿੱਚ ਜਾ ਕੇ ਹੈੱਡ ਕਾਂਸਟੇਬਲ ਬਣ ਜਾਓਗੇ ਅਤੇ ਇਹ ਤੋਂ ਬਾਅਦ 45 ਸਾਲਾਂ 'ਤੇ ਜਾਂਦੇ ਜਾਂਦੇ ਤੁਸੀਂ ਜਿਹੜਾ ਹੈਗਾ ASI ਬਣ ਜਾਓਗੇ ਅਤੇ 55 ਸਾਲਾਂ ਤੱਕ ਜਾਂਦੇ ਜਾਂਦੇ ਤੁਸੀਂ SI ਬਣ ਜਾਓਗੇ, ਠੀਕ ਹੈ। ਮਤਲਬ ਕਿ ਅਗਰ ਕਾਂਸਟੇਬਲ ਕੋਈ 25 ਉਮਰ ਦੇ ਸਾਲ 'ਚ ਭਰਤੀ ਹੁੰਦਾ ਤਾਂ ਉਹ subinspector ਤੱਕ ਜਾ ਕੇ ਰਿਟਾਇਰ ਹੁੰਦਾ। ਅਤੇ ਮਤਲਬ ਜਿਹੜੀ ਹੁਣ ਤੁਸੀਂ ਪ੍ਰਮੋਸ਼ਨ ਦੀ ਗੱਲ ਕਰਦੇ ਹੋ ਕੋਈ ਕੋਟੇ ਦੀ, ਕੋਟੇ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ, ਇਹ 'ਚ ਹੁੰਦੀ ਹੈ ਸੀਨੀਓਰਟੀ, ਠੀਕ ਹੈ। ਸੀਨੀਓਰਟੀ ਕਿਵੇਂ? ਜਿਹੜੇ ਹਿਸਾਬ 'ਤੇ ਬੈਚ ਚੱਲਦਾ, ਪਹਿਲਾਂ 2023 ਵਾਲਿਆਂ ਦੀ ਪ੍ਰਮੋਸ਼ਨ ਆਊਗੀ, ਫਿਰ 24 ਵਾਲਿਆਂ ਦੀ, ਫਿਰ 25 ਵਾਲਿਆਂ ਦੀ, ਇਸ ਹਿਸਾਬ ਨਾਲ ਸੀਨੀਓਰਟੀ ਆਉਂਦੀ ਹੈ। ਇਸ 'ਚ ਮਤਲਬ ਕਿ ਕਿਸੇ ਕੈਟਾਗਰੀ ਨੂੰ ਕੋਈ ਮਤਲਬ ਕਿ ਕੋਈ ਪ੍ਰਮੋਸ਼ਨ ਦਾ ਬੈਨੀਫਿਟ ਨਹੀਂ ਮਿਲਦਾ। ਕੈਟਾਗਰੀ ਜਾਂ ਕੋਟੇ ਵਾਲਿਆਂ ਨੂੰ ਮਤਲਬ ਕਿ ਉੱਥੇ ਬੈਨੀਫਿਟ ਮਿਲ ਜਾਂਦਾ ਬਈ ਅੰਦਰ ਮਹਿਕਮੇ ਦੇ ਵਿੱਚੋਂ। ਇਹ ਚੀਜ਼ ਦੇ ਮਤਲਬ ਕਿ ਬਹੁਤ ਹੋਰ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ ਕੈਟਾਗਰੀਆਂ ਨੂੰ ਬੈਨੀਫਿਟ ਮਿਲ ਜਾਂਦੇ ਆ, ਠੀਕ ਹੈ। ਇਸ ਚੀਜ਼ ਦੀ ਜਦੋਂ ਤੁਸੀਂ ਮਹਿਕਮੇ ਦੇ ਵਿੱਚ ਜਾਓਗੇ, ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਹੌਲੀ ਹੌਲੀ ਪਤਾ ਲੱਗੂਗਾ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਸਰ, ਜੋ ਅਦਰ ਸਟੇਟ ਦੇ ਸਟੂਡੈਂਟ ਨੇ EWS category 'ਚ ਆ ਰਹੇ ਨੇ, ਕੀ ਉਹ ਸਹੀ ਹੈ? ਨਹੀਂ ਜੀ, ਬਿਲਕੁਲ ਵੀ ਨਹੀਂ ਸਹੀ। ਬਹੁਤ ਸਾਰੇ ਸਟੂਡੈਂਟ ਫੇਕ ਸਰਟੀਫਿਕੇਟ ਅਪਲਾਈ ਕਰਕੇ ਇਸ ਕੈਟਾਗਰੀ ਨੂੰ ਫੁੱਲਫਿਲ ਕਰ ਰਹੇ ਨੇ, ਜਿਸ ਨਾਲ ਹੱਕਦਾਰ ਸਟੂਡੈਂਟ ਰਹਿ ਰਹੇ ਨੇ। ਦੇਖੋ ਜੀ, ਇਹ ਮਤਲਬ ਕਿ ਜਿਹੜਾ ਤੁਹਾਡਾ ਕਮੈਂਟ ਹੈ, ਮੈਂ ਤੁਹਾਡੀ ਗੱਲ ਸਮਝਦਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਅਗਰ ਕੋਈ ਅਦਰ ਸਟੇਟ ਦਾ ਜਿਹੜਾ ਹੈਗਾ ਮਤਲਬ ਕਿ ਕੈਂਡੀਡੇਟ ਹੈ, ਜਦੋਂ ਉਹ ਆਪਣਾ ਆਧਾਰ ਕਾਰਡ ਲੈ ਕੇ ਆਊਗਾ ਤਾਂ ਉਸਨੇ ਕੋਈ ਉਹਦੇ ਸਰਟੀਫਿਕੇਟ ਉੱਤੇ ਸਕੂਲ ਦੇ ਹੋ ਗਏ, ਠੀਕ ਹੈ, 10th plus 2 ਹੋ ਗਿਆ, ਉਹਦਾ ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, ਜਿਹੜੇ ਸਾਰੇ ਔਨਲਾਈਨ ਚੜ੍ਹੇ ਹੋਏ ਨੇ। ਇਹ ਵੀ ਨਹੀਂ ਹੈਗਾ ਕਿ ਹੁਣ ਆਫਲਾਈਨ ਕਾਪੀਜ਼ ਲੈ ਕੇ ਆ ਜਾਊਗਾ ਤਾਂ ਕਿਸੇ ਨੇ ਚੈੱਕ ਨਹੀਂ ਕਰਨੇ। ਉਹ ਸਾਰੇ ਜਿਹੜੇ ਸਰਟੀਫਿਕੇਟ ਨੇ ਉਹਨਾਂ 'ਤੇ ਔਨਲਾਈਨ ਹਰਿਆਣਾ ਦਾ ਐਡਰੈਸ ਹੋਊਗਾ, ਠੀਕ ਹੈ, ਉਹਦੇ ਆਧਾਰ ਕਾਰਡ 'ਤੇ ਹਰਿਆਣਾ ਦਾ ਐਡਰੈਸ ਹੋਊਗਾ, ਤਾਂ ਉੱਥੇ ਉਹਦਾ EWS certificate cancel ਹੀ ਹੋ ਜਾਊਗਾ, ਠੀਕ ਹੈ। ਮਤਲਬ ਕਿ ਉਦੋਂ EWS certificate ਮੰਗਣੇ ਹੀ ਨਹੀਂ, ਉਹਨੂੰ ਸਿੱਧਾ ਜਿਹੜਾ ਹੈਗਾ ਜਨਰਲ ਕਾਸਟ ਦੇ ਵਿੱਚ ਸ਼ਿਫਟ ਕਰ ਦਾਂਗੇ। ਅਤੇ ਇੱਕ ਚੀਜ਼ ਹੋਰ ਸੀ ਕਿ ਮਤਲਬ ਹੁਣ ਇਹ ਤਾਂ ਦੇਖੋ ਮੈਂ ਤੁਹਾਨੂੰ ਕਲੀਅਰ ਕਰਤਾ ਕਿ ਅਗਰ EWS certificate ਕੋਈ ਅਦਰ ਸਟੇਟ ਦਾ ਕੈਂਡੀਡੇਟ ਲਾਉਂਦਾ ਤਾਂ ਉਹਨੂੰ ਕੋਈ ਫਾਇਦਾ ਨਹੀਂ ਹੈਗਾ, ਉਹਦੇ ਮਤਲਬ ਕਿ ਉਹਦੇ ਦੂਜੇ ਸਾਰੇ ਡਾਕੂਮੈਂਟਸ ਦੇ ਨਾਲ ਹੀ ਰਿਲੇਟ ਕਰਕੇ ਉਹਨੂੰ ਓਪਨ ਜਨਰਲ ਅਨਰਿਜ਼ਰਵਡ ਕੈਟਾਗਰੀ ਮੇਲ ਦੇ ਵਿੱਚ ਜਿਹੜਾ ਹੈਗਾ ਪਾਇਆ ਜਾਊਗਾ, ਚਾਹੇ ਮੇਲ ਹੈ ਚਾਹੇ ਫੀਮੇਲ ਹੈ। ਅਤੇ ਬਾਕੀ ਜਿਹੜੇ ਵੀ ਬੱਚਿਆਂ ਨੇ ਫੇਕ ਸਰਟੀਫਿਕੇਟ ਬਣਾਏ ਹੋਏ ਨੇ, ਕਿਸੇ ਵੀ, ਚਾਹੇ ਕਿਸੇ ਨੇ ਕਿਸੇ ਕੈਟਾਗਰੀ ਦਾ ਬਣਾਇਆ ਹੋਇਆ, ਚਾਹੇ ਕੋਈ SC BC ਦਾ ਬਣਾ ਰੱਖਿਆ ਜਾਂ EWS ਦਾ ਬਣਾ ਰੱਖਿਆ, ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਇਸ ਦਾ ਕੇਸ ਹੈ, ਇਹਨਾਂ ਚੀਜ਼ਾਂ ਦਾ ਕੇਸ ਬਹੁਤ ਵੱਡੇ ਬਣਦੇ ਨੇ ਇਹਨਾਂ ਚੀਜ਼ਾਂ ਦੇ, ਠੀਕ ਹੈ। ਤਾਂ ਕਿਰਪਾ ਕਰਕੇ ਅਗਰ ਕਿਸੇ ਦੇ ਸਰਟੀਫਿਕੇਟ ਗਲਤ ਕਿਸੇ ਨੇ ਜਾਅਲੀ ਬਣਵਾਏ ਹੋਏ ਨੇ ਤਾਂ ਇਸ ਚੀਜ਼ ਲਈ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਆਪਣੇ ਜਿਹੜੇ ਗਲਤ ਸਰਟੀਫਿਕੇਟ ਨੇ ਉਹਨਾਂ ਨੂੰ ਮਤਲਬ ਕਿ ਰਿਮੂਵ ਕਰ ਦਿਓ, ਠੀਕ ਹੈ। ਕਿਉਂਕਿ ਅਗਰ ਤੁਹਾਡੇ ਤੋਂ ਕੋਈ EWS ਦਾ ਸਮਝੋ ਕੋਈ ਫੇਕ ਸਰਟੀਫਿਕੇਟ ਫੜਾਇਆ ਜਾਂਦਾ, ਕੋਈ ਤੁਹਾਡੇ ਨਾਲ ਦਾ ਹੀ ਬੱਚਾ ਕੋਈ ਕੰਪਲੇਂਟ ਕਰ ਦਿੰਦਾ ਕਿ ਹਾਂ ਇਹ EWS category ਦੇ ਅੰਡਰ ਨਹੀਂ ਆਉਂਦਾ, ਠੀਕ ਹੈ, ਇਹਦੇ ਕੋਲ ਮਤਲਬ ਕਿ ਜਿਹੜਾ ਰਿਕੁਆਇਰਮੈਂਟਸ ਨੇ EWS ਲਈ ਉਹ ਮਤਲਬ ਕਿ ਜ਼ਿਆਦਾ ਨੇ, ਜਾਂ ਕੋਈ SC BC ਦੇ ਵਿੱਚ ਕੈਟਾਗਰੀ ਦੇ ਵਿੱਚ ਨਹੀਂ ਆਉਂਦਾ, ਉਹਨੇ ਜਾਅਲੀ ਸਰਟੀਫਿਕੇਟ ਬਣਾਏ ਹੋਏ ਨੇ, ਤਾਂ ਤੁਹਾਡੇ 'ਤੇ ਇਹੋ ਜਿਹੀ ਕਾਰਵਾਈ ਹੋਣੀ ਹੈ ਕਿ ਮਤਲਬ ਕਿ ਇਸ ਚੀਜ਼ ਦਾ ਐਡਾ ਵੱਡਾ ਕੇਸ ਬਣਦਾ ਕਿ ਤੁਸੀਂ ਸਾਰੇ ਮੁੜ ਮੁੜ ਕੇ ਕੋਈ ਸਰਕਾਰੀ ਨੌਕਰੀ ਲਈ ਐਲੀਜੀਬਲ ਨਹੀਂ ਰਹੋਗੇ, ਠੀਕ ਹੈ। ਤਾਂ ਕਿਰਪਾ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ, ਅਗਰ ਤੁਹਾਡਾ ਫੇਕ ਸਰਟੀਫਿਕੇਟ ਬਣਾਏ ਹੋਏ ਨੇ ਕਿਸੇ ਵੀ ਬੱਚੇ ਨੇ, ਤਾਂ ਉਹ ਆਪਣੇ ਸਰਟੀਫਿਕੇਟ ਨੂੰ, ਠੀਕ ਹੈ, ਆਪਣੀ ਜਿਹੜੀ ਭਰਤੀ ਦੇ ਵਿੱਚ ਉੱਥੇ ਤੁਸੀਂ ਮਤਲਬ ਕਿ ਐਫੀਡੇਵਿਟ ਕਰਵਾ ਕੇ ਲੈ ਜਾਓ ਕਿ ਇਹ ਸਰਟੀਫਿਕੇਟ ਗਲਤੀ ਨਾਲ ਲੱਗ ਚੁੱਕਿਆ ਹੈ, ਮੈਂ ਇਸ ਚੀਜ਼ ਲਈ ਮਤਲਬ ਕਿ ਇਹ ਚੀਜ਼ ਮੈਂ ਇਸ ਚੀਜ਼ 'ਚ ਨਹੀਂ ਆਉਂਦਾ, ਠੀਕ ਹੈ।
ਅਤੇ ਸਰ, ਮੇਰਾ EWS 2024 ਵਾਲਾ ਨਹੀਂ ਹੈ ਮੇਰੇ ਕੋਲ, ਮੈਂ ਕਾਪੀ ਕਢਵਾਈ ਹੈ, ਉਸ 'ਚ ਜੋ ਨੇੜੇ ਮੋਹਰ ਹੁੰਦੀ ਹੈ ਅਤੇ ਸਹੀ ਦਾ ਨਿਸ਼ਾਨ ਹੁੰਦਾ ਹੈ, ਉਹ ਨਹੀਂ ਆਉਂਦਾ। ਮੈਂ ਸੇਵਾ ਕੇਂਦਰ 'ਚੋਂ ਪਤਾ ਕੀਤਾ ਸੀ, ਉਹ ਕਹਿੰਦੇ ਹੁਣ ਆਹ ਨਹੀਂ ਨਿਕਲਦਾ। ਹੁਣ ਇਸ ਦਾ ਕੀ ਹੱਲ ਹੈ? 2025 ਵਾਲਾ ਬਣਾ ਲਿਆ ਪਰ 2024 ਦਾ ਹੱਲ ਹੋ ਜੂਗਾ? ਪਲੀਜ਼ ਦੱਸ ਦਿਓ। ਇਹ ਤਾਂ ਨਹੀਂ ਕਿ ਬਾਹਰ ਨਹੀਂ। ਦੇਖੋ ਜੀ, ਮੈਂ ਤੁਹਾਨੂੰ ਇਸ ਚੀਜ਼ ਬਾਰੇ, ਮੈਂ ਤੁਹਾਡੀ ਗੱਲ ਸਮਝ ਗਿਆ, ਠੀਕ ਹੈ। ਇਸ ਚੀਜ਼ ਦਾ ਮੈਂ ਸ਼ਾਇਦ ਤੁਹਾਨੂੰ ਕਮੈਂਟ ਦੇ ਵਿੱਚ ਰਿਪਲਾਈ ਵੀ ਕਰਿਆ ਸੀ, ਕਿਉਂਕਿ ਜਿਹੜਾ ਕਮੈਂਟ ਮੈਨੂੰ ਨਹੀਂ ਸਮਝ ਆਇਆ ਸੀਗਾ। ਇਹ ਮਤਲਬ ਕਿ ਜਿਹੜਾ ਬੱਚੇ ਦਾ ਡਾਊਟ ਹੈ ਕਿ ਉਹਦਾ ਜਿਹੜਾ 2024 ਦਾ ਸਰਟੀਫਿਕੇਟ ਸੀਗਾ EWS ਵਾਲਾ, ਉਹ ਇਹਦਾ ਬੱਚੇ ਦਾ ਖੋ ਗਿਆ, ਠੀਕ ਹੈ, ਅਤੇ ਇਹਦੇ ਕੋਲ ਹੈਗੀ ਆ ਫੋਟੋ ਕਾਪੀ, ਅਤੇ ਜਿਹੜਾ 2025 ਦਾ ਸਰਟੀਫਿਕੇਟ ਹੈ ਉਹ ਇਹਨੇ ਹੁਣ ਬਣਾ ਲਿਆ। ਦੇਖੋ, ਤੁਸੀਂ ਇੱਕ ਐਫੀਡੇਵਿਟ ਤਿਆਰ ਕਰਵਾਇਓ। ਐਫੀਡੇਵਿਟ ਦੇ ਵਿੱਚ ਤੁਸੀਂ ਕੀ ਲਿਖਵਾਉਣਾ ਕਿ ਜਿਹੜਾ ਮੇਰਾ EWS ਦਾ ਸਰਟੀਫਿਕੇਟ 2024 ਦੇ ਵਿੱਚ, 2024 ਸੈਸ਼ਨ ਦਾ, 2024 ਦੀ ਜਿਹੜਾ ਮੈਂ ਮਤਲਬ ਕਿ 2025 ਦੀ ਭਰਤੀ ਭਰਨ ਸਮੇਂ ਨਾਲ ਅਟੈਚ ਕਰਿਆ ਸੀ, ਉਹ ਮੈਥੋਂ ਜਿਹੜਾ ਹੈਗਾ ਖੋ ਗਿਆ ਅਤੇ ਉਹਦੀ ਫੋਟੋ ਕਾਪੀ ਮੇਰੇ ਕੋਲ ਹੈਗੀ ਹੈ, ਠੀਕ ਹੈ। ਪਰ ਮੈਂ ਆਪਣੇ ਜਿਹੜਾ ਮਤਲਬ ਕਿ ਇਸ ਚੀਜ਼ ਨੂੰ ਯਕੀਨੀ ਬਣਾਉਣ ਲਈ ਕਿ ਇਹ ਮੈਂ EWS category ਦੇ ਵਿੱਚ ਬਿਲੋਂਗ ਕਰਦਾ, ਮੈਂ 2025 ਦਾ ਸਰਟੀਫਿਕੇਟ ਵੀ ਜਿਹੜਾ ਹੈਗਾ ਬਣਵਾ ਲਿਆ ਹੈ, ਠੀਕ ਹੈ। ਅਤੇ ਇਸ ਤਰੀਕੇ ਨਾਲ ਤੁਸੀਂ ਐਫੀਡੇਵਿਟ ਬਣਵਾ ਲਿਓ ਅਤੇ ਇਸ ਚੀਜ਼ ਦਾ ਮਤਲਬ ਕਿ ਤੁਹਾਨੂੰ ਕੋਈ ਇਸ਼ੂ ਨਹੀਂ, ਨਾ ਕੋਈ ਤੁਹਾਨੂੰ ਬਾਹਰ ਕੱਢੇ ਭਰਤੀ ਦੇ ਵਿੱਚੋਂ, ਠੀਕ ਹੈ। ਅਗਰ ਤੁਸੀਂ ਐਲੀਜੀਬਲ ਹੋਵੋਗੇ EWS ਲਈ ਤਾਂ ਜਿਹੜਾ ਹੈਗਾ ਤੁਹਾਨੂੰ ਮਤਲਬ ਕਿ ਸਹੀ ਮੰਨਿਆ ਜਾਊਗਾ। ਇਸ ਚੀਜ਼ ਦਾ ਕੋਈ ਇਸ਼ੂ ਨਾ ਮੰਨੋ ਕੋਈ ਅਗਰ ਤੁਹਾਡਾ ਸਰਟੀਫਿਕੇਟ ਖੋ ਗਿਆ, ਠੀਕ ਹੈ। ਤੁਸੀਂ 2025 ਵਾਲਾ ਬਣਾ ਲਿਆ ਤਾਂ ਬਹੁਤ ਵਧੀਆ ਗੱਲ ਆ। ਅਤੇ ਹੁਣ ਨੈਕਸਟ ਆਪਣਾ ਕਮੈਂਟ ਹੈ, ਸਰ Punjab Police 2024 ਦੀ ਟ੍ਰੇਨਿੰਗ 'ਤੇ ਇੱਕ ਵੀਡੀਓ ਬਣਨੀ ਚਾਹੀਦੀ। ਦੇਖੋ ਜੀ, ਮੈਂ ਇਸ ਚੀਜ਼ ਬਾਰੇ ਮਤਲਬ ਕਿ ਡਿਟੇਲ 'ਚ ਵੀਡੀਓ ਬਣਾ ਦੂੰਗਾ। ਫਿਲਹਾਲ 2025 ਦਾ ਜਿਹੜਾ ਪ੍ਰੋਸੈਸ ਚੱਲ ਰਿਹਾ ਅਤੇ 2024 ਵਾਲਿਆਂ ਦੀ ਜਦੋਂ Joining ਹੋ ਜੂਗੀ, ਠੀਕ ਹੈ, Joining ਤੋਂ ਆਪਾਂ ਇੱਕ ਦੋ ਦਿਨ ਪਹਿਲਾਂ, ਕਿਉਂਕਿ ਹੁਣ ਜਿਹੜੀ ਖਬਰ ਤੁਹਾਨੂੰ ਬਹੁਤ ਜ਼ਿਆਦਾ ਮਤਲਬ ਕਿ ਖੁਸ਼ਖਬਰੀ ਮਿਲਣ ਵਾਲੀ ਹੈ ਇਸ ਚੀਜ਼ ਲਈ, ਅਤੇ ਜਾਂ Joining ਤੋਂ ਇੱਕ ਦੋ ਦਿਨ ਬਾਅਦ ਤੱਕ ਜਿਹੜੀ ਹੈਗੀ 2024 ਦੀ ਆਪਾਂ ਪ੍ਰੋਪਰ ਤੁਹਾਨੂੰ ਜਿਹੜੀ ਹੈਗੀ Joining ਦੀ ਅਤੇ ਜਿਹੜਾ ਮਤਲਬ ਕਿ ਆਪਣਾ ਤੁਹਾਡੀ ਟ੍ਰੇਨਿੰਗ ਦੀ ਹੈਗੀ, ਟ੍ਰੇਨਿੰਗ ਤੋਂ ਬਾਅਦ ਤੁਹਾਡੇ ਕਿਸ ਤਰੀਕੇ ਨਾਲ ਡਿਊਟੀਜ਼ ਲੱਗਣੀਆਂ ਨੇ, ਜਿਹੜੇ ਆਰਮਡ ਕੈਡਰ ਵਾਲੇ ਬੱਚੇ ਨੇ ਉਹਨਾਂ ਦੀ ਕੀ ਡਿਊਟੀਆਂ ਹੋਣੀਆਂ ਨੇ, ਡਿਸਟ੍ਰਿਕਟ ਕੈਡਰ ਵਾਲੇ ਬੱਚੇ ਨੇ ਕੀ ਡਿਊਟੀਆਂ ਹੋਣੀਆਂ ਨੇ, ਤੁਹਾਨੂੰ ਸਾਰੀ ਜਾਣਕਾਰੀ ਇੱਕ ਵੀਡੀਓ ਦੇ ਵਿੱਚ ਦੇ ਦਾਂਗੇ, ਠੀਕ ਹੈ। ਅਤੇ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ ਸਿਰਫ ਇੰਨੀ ਸੀ। ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀ ਇਨਫੋਰਮੇਟਿਵ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅਤੇ ਬਾਕੀ ਅਗਰ ਤੁਹਾਡਾ ਕਿਸੇ ਪ੍ਰਕਾਰ ਦਾ ਡਾਊਟ ਹੁੰਦਾ ਤਾਂ ਤੁਸੀਂ ਜਿਹੜਾ ਹੈਗਾ ਕਮੈਂਟ ਕਰ ਦਿਆ ਕਰੋ, ਅਤੇ ਤੁਹਾਡਾ ਮਤਲਬ ਕਿ ਕੋਈ ਵੀ ਤੁਸੀਂ ਸਵਾਲ ਕਰਨਾ ਚਾਹੁੰਦੇ ਹੋ ਤਾਂ ਕਮੈਂਟਾਂ ਵਿੱਚ ਜਿਹੜਾ ਸਵਾਲ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਵੀ ਬੱਚਿਆਂ ਨੂੰ ਉਹਨਾਂ ਚੀਜ਼ਾਂ ਬਾਰੇ, ਉਹਨਾਂ ਡਾਊਟਸ ਬਾਰੇ ਪਤਾ ਲੱਗ ਸਕੇ। ਅਤੇ ਜਿਹੜਾ ਹੈਗਾ ਆਪਣਾ ਇੱਕ ਫੀਡਬੈਕ, ਠੀਕ ਹੈ, ਅਤੇ ਆਪਣਾ ਫੀਡਬੈਕ, ਚੰਗਾ ਫੀਡਬੈਕ, ਮਾੜਾ ਫੀਡਬੈਕ, ਤੁਹਾਨੂੰ ਜਿਸ ਤਰੀਕੇ ਨਾਲ ਵੀ ਵੀਡੀਓ ਦੇ ਵਿੱਚ ਇੰਪਰੂਵਮੈਂਟ ਚਾਹੀਦੀ ਆ ਜਾਂ ਤੁਹਾਡਾ ਕਿਸੇ ਵੀ ਪ੍ਰਕਾਰ ਦਾ ਕੋਈ ਕੁਐਸਚਨ ਹੈ ਤਾਂ ਤੁਸੀਂ ਆਪਣਾ ਜਿਹੜਾ ਫੀਡਬੈਕ ਵੀਡੀਓ ਦੇ ਨੀਚੇ ਕਮੈਂਟਾਂ ਦੇ ਵਿੱਚ ਆਪਣੇ ਜਿਹੜੇ ਹੈਗੇ ਆ ਮਤਲਬ ਕਿ ਸੁਝਾਅ ਜ਼ਰੂਰ ਦਿਓ। ਅਤੇ ਬਾਕੀ ਮੈਂ ਉਮੀਦ ਕਰਦਾ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.